ਅਗਲੀ ਰੇਡ ਤੇ ਬੋਲ ਮੇਰੇ ਸਾਥੀ ਕਮੈਂਟੇਟਰ ਦੇ। ਆ ਵੀ ਨੌਜਵਾਨਾਂ, ਕਿਹੜਾ ਵੀਰ ਆ ਜਿਹੜਾ ਆ ਚੋਬਰ ਵਾਲੀ ਬੋਲ ਬੋਲੂ ਖੇਡ ਮੈਦਾਨ ਵਿੱਚ? ਟੱਕਰ ਸਿਰੇ ਦੀ ਆ ਕਿ ਕੁੰਡੀਆਂ ਦੇ ਕੁੰਡੀਆਂ ਦੇ ਸਿੰਗ ਫਸਣੇ, ਕੋਈ ਨਿੱਤਰੂ ਵਣੇਵੇਂ ਖਾਣੀ, ਡਾਂਗ ਉੱਤੇ ਡੇਰਾ ਜੱਟ ਦਾ, ਇਸ ਗੱਲ ਦਾ ਝੂਠ ਨਾ ਜਾਣੀਂ। ਗੱਭਰੂ ਦੀ ਪਈ ਹੋਈ ਰੇਡ ਆ, ਚਾਰੇ ਜਾਫੀ ਤਿਆਰ ਨੇ, ਸੋਨੀ ਤਿਆਰ ਆ, ਨਾਲ ਦੋ ਗੁਰੂ ਦੇ ਖਾਲਸੇ ਆ। ਪਈ ਹੋਈ ਰੇਡ, ਬੱਲੇ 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 ਹੋਣੀ ਮਿੱਤਰੋ, ਬੱਲੇ ਬੱਲੇ ਹੋਣੀ ਮਿੱਤਰੋ। ਮੇਲਾ ਅੱਜ ਰਾਜਾ ਸਾਂਸੀ ਏਅਰਪੋਰਟ ਤੇ ਚੱਲਦਾ, ਸ਼ੇਰੇ ਦੇ ਮੇਲੇ ਦੇ ਵੇਖ ਪਟਾਕੇ ਪੈਂਦੇ। ਲੈ ਵੀ ਠੱਠਾ ਸਾਹਿਬ, ਕਰੋ ਗੱਲ ਮੁੰਡੇ ਦੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਓ ਸਾਹਮਣੇ ਕਹਿੰਦੇ ਇਸ ਵੇਲੇ ਇਹ ਰਟੌਲ ਪਿੰਡ ਵਾਲਾ ਕਹਿੰਦੇ ਦਿਆਲ ਨੌਜਵਾਨ ਕਹਿੰਦੇ ਕਬੱਡੀ ਕਬੱਡੀ ਕਰਦਾ ਹੋਇਆ ਹੈ। ਸਾਹਮਣੇ ਕਹਿੰਦੇ ਚਾਰ ਜਾਫੀਆਂ ਦੇ ਅੱਗੇ ਵੱਲ ਵਧਿਆ ਹੋਇਆ ਹੈ। ਮੀਰਾਕੋਟ ਦੀ ਧਰਤੀ ਕਰਮਾਂ ਤੇ ਭਾਗਾਂ ਵਾਲੀ ਧਰਤੀ ਹੈ। ਸ਼ੇਰੇ ਵੀਰ ਨੂੰ ਬਹੁਤ ਵੱਡੀ ਮੁਬਾਰਕਬਾਦ ਹੈ, ਕਿਉਂਕਿ ਵੱਡਾ ਕੱਪ ਸਿਰੇ ਦਾ ਕੱਪ ਹੋ ਗਿਆ ਹੈ। ਦਿਲੋਂ ਦੁਆਵਾਂ ਨੇ, ਪ੍ਰਬੰਧਕਾਂ ਦਾ ਧੰਨਵਾਦ ਹੈ।
ਸਾਰੇ ਭਰਾ ਨੇ ਸਾਡੇ ਜਗਰਾਜ ਹੋਣੀਂ, ਮੀਰਾ ਕੋਟ ਕੇ ਸ਼ੇਰੇ ਹੋਣੀਂ, ਕਮਲ ਹੋਣੀਂ, ਸਰਦਾਰ ਗੁਰਦੀਪ ਸਿੰਘ ਸਰਪੰਚ ਸਾਹਿਬ ਅਦਲੀਵਾਲ ਪੁੱਜੇ ਹੋਏ ਆ ਤੇ ਸਾਡੇ ਗੁਰਮੀਤ ਸਿੰਘ ਜੀ ਵੜੈਚ, ਹੈਪੀ ਮੈਂਬਰ ਜੀ, ਮਨਜੀਤ ਸਿੰਘ ਜੀ ਅਦਲੀਵਾਲ, ਵੰਸ਼ਦੀਪ ਵੜੈਚ, ਤਰਲੋਕ ਵੜੈਚ ਹੋਣਾਂ ਦਾ, NRI ਵੀਰਾਂ ਦਾ ਵੱਡਾ ਯੋਗਦਾਨ ਆ, ਵੱਡਾ ਯੋਗਦਾਨ। ਨੰਬਰ ਰੇਡਰ ਦੇ ਵਾਸਤੇ ਜੁੜਦਾ ਹੋਇਆ ਕਿ ਸ਼ੇਰੇ ਬਾਈ ਦਾ, ਕਮਲ ਵੀਰ ਦਾ, ਮੀਰਾ ਕੋਟ ਪਿੰਡ ਬੋਲਦਾ ਤੇ ਖੇਡੀ ਹੋਈ ਕਬੱਡੀ ਬੋਲਦੀ, ਪਾਸਾ ਵੱਟ ਕੇ ਨਹੀਂ ਰਾਜਾ ਕਿੱਲ ਲੰਘਦਾ। SP ਸਾਹਿਬ, ਮਾਣ ਆ ਸਾਡੀ ਪੰਜਾਬ ਪੁਲਿਸ ਦਾ, ਜੀ ਆਇਆਂ ਨੂੰ। ਅੰਮ੍ਰਿਤਸਰ ਦੀ ਧਰਤੀ, ਗੁਰੂ ਰਾਮਦਾਸ ਦੀ ਨਗਰੀ ਆ, ਪਿਓ ਮਿਲ ਜੇ ਕਲਗੀਧਰ ਵਰਗਾ, ਜਿਹਨੂੰ ਸਾਹਿਬ ਕੌਰ ਜੀ ਮਾਂ ਮਿਲ ਜੇ, ਉਹਨੇ ਹੋਰ ਕੀ ਮੰਗਣਾ ਦੁਨੀਆ ਤੋਂ, ਜਿਹਨੂੰ ਸ੍ਰੀ ਅਨੰਦਪੁਰ ਸਾਹਿਬ ਜੀ ਥਾਂ ਮਿਲ ਜੇ। ਬਹੁਤ ਬਹੁਤ ਧੰਨਵਾਦ ਸਰਦਾਰ ਹਰਪਾਲ ਸਿੰਘ ਜੀ, ਸਾਡੇ SP ਸਾਹਿਬ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ। SSP ਸਾਹਿਬ ਪੁੱਜੇ ਹੋਏ ਨੇ, ਇੱਧਰ ਪਈ ਹੋਈ ਰੇਡ ਆ, ਓ ਬੱਲੇ ਬੱਲੇ, ਓ ਬੱਲੇ ਬੱਲੇ, ਹੁਣ ਵੱਜਦਾ ਬੰਦੇ 'ਚ ਬੰਦਾ, ਭੁੱਚਰਾਂ ਵਾਲਿਆ।
ਬੰਦੇ 'ਚ ਬੰਦਾ ਵੱਜਦਾ ਹੈ, ਪਲਟਾ ਪਲਟਾ ਸੁੱਟਦੇ ਪਤੰਦਰ। ਨੰਬਰ ਕਹਿੰਦੇ ਮੇਰੇ ਖਿਆਲ ਆਓ ਨੌਜਵਾਨ ਕਹਿੰਦੇ ਦਿਆਲ ਰਟੌਲ ਵਾਲੇ ਨੇ ਜੋੜ ਦਿੱਤਾ।
ਮੇਲਾ ਅੱਜ ਚਿੱਬ ਕੱਢ ਬੰਦਿਆਂ ਦਾ, ਛੇੜੋ ਕਹਾਣੀ ਛਿੰਦੇ, ਆ ਜਾ ਉੱਤੇ ਫੇਰ।
ਓਏ ਮੇਲਾ ਕਹਿੰਦੇ ਅੱਜ ਚਿੱਬ ਕੱਢ ਬੰਦਿਆਂ ਦਾ ਹੈ, ਕਿਉਂਕਿ ਮਾਝੇ ਵਾਲੇ ਕਹਿੰਦੇ ਮਾਪਿਆਂ ਨੇ ਜੰਮੇ ਹੀ ਤਸੱਲੀਆਂ ਕਰਾਉਣ ਦੇ ਲਈ ਹੈ, ਇਹ ਜੰਮੇ ਹੀ ਕਹਿੰਦੇ ਧੌਣਾਂ ਚੋਂ ਕਿੱਲੇ ਕੱਢਣ ਦੇ ਲਈ ਹੈ। ਆਓ ਸਾਹਮਣੇ ਕਹਿੰਦੇ ਦਿਆਲ ਰਟੌਲ ਵਾਲਾ ਇਸ ਵੇਲੇ ਕਬੱਡੀ ਪਾ ਕੇ ਹੱਸਦਾ ਨੱਚਦਾ ਟੱਪਦਾ ਨੰਬਰ ਕਹਿੰਦੇ ਆਪਣੀ ਟੀਮ ਲਈ ਜੋੜ ਗਿਆ ਹੈ।
ਸਰਦਾਰ ਹਰਪਾਲ ਸਿੰਘ ਜੀ ਸਾਡੇ SP ਸਾਹਿਬ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਕੀਤਾ ਜਾਣਾ। ਬਹੁਤ ਬਹੁਤ ਧੰਨਵਾਦ। ਹਾਂ, ਛਿੰਦਾ ਸਾਡਾ ਵੀਰ ਆ ਭੁੱਚਰਾਂ ਵਾਲਾ, ਉਹ ਪਲੀਜ਼ ਮੇਰੇ ਨਾਲ ਰਾਬਤਾ ਕਾਇਮ ਕਰੇ, ਛਿੰਦਾ ਭੁੱਚਰਾਂ ਵਾਲਾ। ਉਧਰ ਪਵਿੱਤਰ ਵੜੈਚ ਯੂਕੇ ਤੇ ਵੰਸ਼ਦੀਪ ਬਾਈ ਵੱਲੋਂ ਵੱਡੇ ਮਾਣ ਸਨਮਾਨ ਕੀਤੇ ਜਾਣੇ ਆ, ਵੱਡੇ ਮਾਣ ਕੀਤੇ ਜਾਣੇ ਆ।
ਵੱਡਾ ਮਾਣ ਸਨਮਾਨ, ਕਿਉਂਕਿ ਬਹੁਤ ਵੱਡਾ ਧੰਨਵਾਦ ਨੇ ਰਮਨ ਚੱਬਾ ਜੀ, ਉਸਤਾਦ ਲੋਕ ਨੇ, ਅੱਜ ਵੱਡੀ ਜ਼ਿੰਮੇਵਾਰੀ ਵੱਡੇ ਮੋਢਿਆਂ ਦੇ ਨੇ, ਅਸੀਂ ਧੰਨਵਾਦ ਕਰਾਂਗੇ।
ਹੈਲੋ, ਉਧਰ ਸਰਦਾਰ ਸ਼ਿਵ ਦਰਸ਼ਨ ਸਿੰਘ ਜੀ ਡੀਐਸਪੀ ਸਾਹਿਬ, ਉਹ ਵੀ ਸਾਡੇ ਦਰਮਿਆਨ ਪੁੱਜਣ ਵਾਲੇ ਆ। ਉਹਨਾਂ ਦੀ ਸਾਰੀ ਟੀਮ ਨੂੰ ਅਸੀਂ ਜੀਓ ਆਖਾਂਗੇ। ਸਰਦਾਰ ਸ਼ਿਵ ਦਰਸ਼ਨ ਸਿੰਘ ਜੀ ਸਾਡੇ ਡੀਐਸਪੀ ਸਾਹਿਬ ਮਾਣ ਆ। ਲੈ ਵੀ ਵੀਰਿਆ, ਜਦੋਂ 70 ਦੀਆਂ ਦੋ ਪੈ ਗਈਆਂ ਵੰਸ਼ ਤੇ ਮੁੰਡੇ ਦਾ 1100 ਨਾਲ ਮਾਣ ਕਰੀਂ। ਲੈ ਵੀ ਬਰਾੜਾ ਕਰੀਂ ਗੱਲ, ਮਿੱਤਰਾਂ ਦੇ ਗੋਲ ਪਿੱਛੇ ਬੱਲੀਏ, ਮੱਲੋ ਮੱਲੀ ਲੱਗ ਜਾਂਦਾ ਸਾਹਬ ਨਹੀਂ।
ਸਾਹਬ ਲੱਗਦਾ ਹੈ। ਤਰਨਤਾਰਨ ਦੇ ਪਿੰਡ ਨੇ 12 ਤੇ ਅੰਮ੍ਰਿਤਸਰ ਦੇ ਪਿੰਡ ਨੇ 18.5। ਹਾਫ ਸਮੇਂ ਦਾ ਲੇਖਾ ਜੋਖਾ ਸਾਡਾ ਏਪੀ ਵੀਰ ਦੱਸਦਾ ਹੈ, 12 ਤੇ 18.5 ਦੇ ਦਰਮਿਆਨ ਵੱਡਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਰਟੌਲ ਵਾਲੇ ਦਿਆਲ ਨੇ ਚੋਟੀ ਦੇ ਨੰਬਰ ਦਾ ਵਾਧਾ ਕਰ ਦਿੱਤਾ ਹੈ ਤੇ ਬੱਲ ਜੀ ਆ ਜਾਓ ਉੱਥੇ।
ਦਾ ਗਹਿ ਕੜਵਾ ਧੰਨਵਾਦ ਆ। ਫੈਨ ਆ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਸਾਡਾ ਵੀਰ। ਆਹ ਕਬੱਡੀਆਂ ਪੈ ਰਹੀਆਂ, ਜੱਫੇ ਲੱਗ ਰਹੇ ਆ, ਰੇਡ ਪਾਉਣ ਲਈ ਗੱਭਰੂ ਤਿਆਰ ਤੇ ਸਾਹਮਣਲੇ ਪਾਸੇ ਦੇਖਾਂਗੇ ਚਾਰ ਮੱਲਾਂ ਦੀ ਘੁੰਮਦੀ ਹੋਈ। ਸਾਡਾ ਵੀਰ ਨਿਸ਼ਾਨ ਢਿੱਲੋਂ ਬੈਰੀਕੇਡ ਸਟੇਜ ਲਾ ਕੇ।
ਔਰ ਵੇਖਾਂ ਤੇ ਘੁੰਮਾਂ ਵਿੱਚ ਅਨਾਰਕਲੀ ਬਾਜ਼ਾਰ ਦੇ ਜੀ, ਜਾ ਕੇ ਹੀਰ ਦਾ ਝੰਗ ਸਿਆਲ ਤੱਕਾਂ, ਜਿੱਥੇ ਰਾਂਝੇ ਮੱਝਾਂ ਚਾਰਦੇ ਜੀ, ਝੁੱਕ ਕੇ ਸ਼ਹਿਰ ਕਸੂਰ ਨੂੰ ਕਰਾਂ ਸਜਦਾ, ਬੁੱਲ੍ਹਾ ਨੱਚਾਂ ਜਿੱਥੇ ਮੂਹਰੇ ਯਾਰ ਦੇ ਜੀ, ਤੇ ਖੁੱਲ੍ਹ ਜਾਵੇ ਵਾਗੇ ਦੀ ਸਰਹੱਦ ਰੱਬਾ, ਹੈਪੀ ਕੜਿਆਣੀ ਜੀ ਹੀ ਪੁਕਾਰਦੇ ਜੀ, ਸੰਦੀਪ ਬਤਾਲੇ ਜੀ ਹੀ ਪੁਕਾਰਦੇ ਜੀ। ਆ ਵੀ ਬਰਾੜਾ ਕਰ ਗੱਲ ਮੁੰਡੇ ਦੀ। ਤੇ ਬੁਲਟ ਨੂੰ ਲੋਕੀ ਦੁੱਖ ਦੁੱਖ ਕਹਿੰਦੇ ਤੇ ਮਿੱਤਰਾਂ ਦੇ ਮੇਲੇ ਤੇ ਵੇਖ ਪਟਾਕੇ ਪੈਂਦੇ।
ਆ ਵੇਖ ਪਰ ਲਲਕਾਰੇ ਪੈਂਦੇ ਕਿ ਮੀਰਾ ਕੋਟ ਦੇ ਕੱਪ ਤੇ ਅੱਜ ਵੇਖ ਲਲਕਾਰੇ ਪੈਂਦੇ। ਸ਼ੇਰੇ ਭਰਾਵਾਂ ਦਾ ਵੱਡਾ ਧੰਨਵਾਦ ਆ, ਸ਼ੇਰਾ ਲਾਹੌਰੀ ਮੱਲ ਯਾਰਾਂ ਦਾ ਯਾਰ, ਕਿ ਅਸੀਂ ਜਿਨ੍ਹਾਂ ਨਾਲ ਬੈਠਦੇ ਆਂ ਬੱਲਿਆ, ਉਹਨਾਂ ਨਾਲ ਖੜਦੇ ਵੀ ਆਂ। ਪਿਆਰ ਆ ਵੱਡੇ ਭਰਾਵਾਂ ਦੇ ਨਾਲ। ਕਬੱਡੀਆਂ ਪੈ ਰਹੀਆਂ, ਜੱਫੇ ਲੱਗ ਰਹੇ ਆ। ਅਗਲਾ ਮੁਕਾਬਲਾ ਫਾਈਨਲ ਅੱਜ ਦੇ ਖੇਡ ਮੇਲੇ ਦਾ। ਇੱਧਰ ਸਾਡੇ ਬਹੁਤ ਸਤਿਕਾਰਯੋਗ ਬਸੰਤ ਸਿੰਘ ਜੀ ਬਾਜਾ ਗੰਨਾ ਸਾਹਿਬ, ਨਾਲ ਸਾਡਾ ਭਰਾ ਅਮਰੀਕ ਖੋਸੇ ਕੋਟਲੇ ਵਾਲਾ, ਸ਼ੇਰਾ ਠੱਠਾ ਤੇ ਰਮਨ ਚੱਬੇ ਨੂੰ ਲੱਖ ਲੱਖ ਮੁਬਾਰਕਾਂ ਨੇ। ਬੀੜ ਬਾਬਾ ਬੁੱਢੇ ਸਾਹਿਬ ਦੀ ਧਰਤੀ ਤੇ ਕਬੱਡੀ ਕੱਪ ਹੋਊ ਤੇ ਸੋਨੇ ਦਾ ਕੈਂਠਾ ਪਾਇਆ ਜਾਣਾ ਭਰਾਵਾਂ ਦੇ ਵੱਲੋਂ। ਵੱਡੇ ਪਿਆਰ ਵੱਡੇ ਮਾਣ ਹੋਣਗੇ। ਤੇ ਸ਼ੇਰੇ ਸਾਡੇ ਭਰਾ ਠੱਠੇ ਵਾਲੇ ਨੂੰ ਕੱਲ੍ਹ ਮੇਰੇ ਮਿੱਤਰੋ ਵੱਡੀ ਗੱਡੀ ਦਿੱਤੀ ਹੈ ਸਾਡਾ ਭਰਾ ਗਿੰਦਾ ਢਿੱਲੋਂ ਗਮਾਨਪੁਰੀਆ ਫਰਾਂਸ।
ਹੁਣ ਚੱਬਾ ਸਾਹਿਬ ਪਾਣੀ ਪੁੱਜਦਾ ਕਰੋ, ਕਿਉਂਕਿ ਮੁੰਡੇ ਦਾ ਜ਼ੋਰ ਲੱਗਦਾ, ਪਾਣੀ ਬਿਨਾਂ ਗੱਲ ਨਹੀਂ ਬਣਨੀ, ਪਾਣੀ ਪਹੁੰਚਦਾ ਕਰ ਦਿਓ, ਵੱਡਾ ਮੇਲਾ। ਬਹੁਤ ਧੰਨਵਾਦ ਆ। ਇਧਰਲੀ ਸਾਈਡ ਪਾਣੀ ਜੇ ਪਹਿਲਾਂ ਦੱਸ ਦਿੰਦੇ ਵੀਰ ਤੇ ਆਪਾਂ ਪਹਿਲਾਂ ਜੇ ਪਾਣੀ ਮੰਗਾ ਲੈਣਾ ਸੀ, ਪਰ ਤੁਸੀਂ ਥੋੜ੍ਹੀ ਦੇਰੀ ਨਾਲ ਦੱਸਿਆ। ਮੈਚ ਅੰਤ ਪਲਾਂ ਵਿੱਚ ਆ, ਪਰ ਪਾਣੀ ਆ ਗਿਆ। ਇੱਧਰ ਮੁੰਡਾ ਰੇਡ ਆ ਗਿਆ, ਇੱਧਰ ਮੁੰਡਾ ਰੇਡ ਆ ਗਿਆ। ਹਾਂ, ਤਿੰਨ ਜੱਫੇ ਹੋ ਗਏ ਖਾਰੇ ਵਾਲੇ ਸੁੱਖੇ ਦੇ, ਤਿੰਨ ਜੱਫੇ ਹੋ ਗਏ ਮੇਰੇ ਵੀਰਿਓ। ਲੈ ਵੀ ਪੁੱਛ ਕੇ ਦੱਸੀਂ ਬਰਾੜਾ, ਜਿਹੜੀ ਮਾਇਆ ਲੱਗੀ ਆ, ਪਹਿਲਾਂ ਲਾਇਆ ਸੀ ਆਪਾਂ ਸੱਤੇ ਦੀਆਂ ਪਹਿਲੀਆਂ ਦੋਵਾਂ ਤੇ, ਪਰ ਜੇ ਹੁਣ ਮਾਇਆ ਲੱਗੀ ਆ, ਪੁੱਛ ਕੇ ਦੱਸੀਂ ਵੀਰਿਆ, ਪੁੱਛ ਕੇ ਦੱਸੀਂ, ਕਿਉਂਕਿ ਰਮਨ ਚੱਬਾ ਸਾਹਿਬ ਨੇ ਵੀ ਮਾਇਆ ਲਾਈ ਆ। ਰਮਨ ਚੱਬਾ ਸਾਹਿਬ ਨੇ 2000 ਰੁਪਈਆ ਲਾਇਆ। ਉਧਰ ਵੰਸ਼ਦੀਪ ਬਾਈ, ਭਰਾਵਾਂ ਲਈ ਪਾਣੀ ਪਹੁੰਚਦਾ ਕਰ ਗਏ, ਭਰਾਵਾਂ ਲਈ ਪਾਣੀ ਪਹੁੰਚਦਾ ਕਰ ਗਏ ਗਰਾਊਂਡ ਦੇ ਵਿੱਚ। ਉਧਰ ਅੱਜ ਦੇ ਮੇਲੇ ਤੇ ਉਹ ਯਾਦਗਾਰੀ ਬਣ ਜਾਣ। ਉਧਰ ਸੱਤਾ ਸੰਧੂ ਅਮਰੀਕਾ, ਸੁੱਖਾ ਅਮਰੀਕਾ, ਤੀਰਥ ਕੈਨੇਡਾ, ਸ਼ੇਰਾ ਮੀਰਾ ਕੋਟੀਆ ਯੂਰਪ ਤੋਂ, ਜਿਨ੍ਹਾਂ ਨੇ ਸੇਵਕ ਕੰਦੋਲਗੇ ਦਾ ਅੱਜ ਵੱਡੇ ਟਰੈਕਟਰ ਨਾਲ ਵੱਡਾ ਮਾਣ ਕੀਤਾ, ਵੱਡੇ ਟਰੈਕਟਰ ਦੇ ਨਾਲ ਵੱਡਾ ਮਾਣ ਕੀਤਾ। ਫਾਈਨਲ ਮੈਚ ਦੀਆਂ ਟੀਮਾਂ ਆ ਜਾਣ।
ਇੱਕ
ਇੱਕ ਮੇਰੀ ਬੇਨਤੀ ਹੈ, ਸਾਰੇ ਦਰਸ਼ਕਾਂ ਨੂੰ ਬੇਨਤੀ ਹੈ, ਆਹ ਮੈਚ ਤੋਂ ਬਾਅਦ 2 ਮਿੰਟ ਲਈ ਟਰੈਕਟਰ ਗਰਾਊਂਡ ਦੇ ਵਿੱਚ ਲਿਆਂਦਾ ਜਾਣਾ ਹੈ।
ਆਪਾਂ ਨਾਲ ਦੀ ਨਾਲ ਹੀ ਆਏ ਹੋਏ ਸੱਜਣਾਂ ਦੇ ਸਨਮਾਨ ਕਰ ਲਾਂਗੇ। ਵਿਸ਼ੇਸ਼ ਤੌਰ ਤੇ ਧੰਨਵਾਦ, ਕਿਉਂਕਿ ਆਪਣਾ ਕੰਮ ਲੱਗ ਹੋ ਜੂ। ਆਓ।
ਹੈਲੋ, ਉਧਰ ਰਮਨ ਚੱਬਾ ਸਾਹਿਬ ਜੀ, ਖਾਰ ਵਾਲੇ ਸੁੱਖੇ ਨੇ ਅੱਜ ਦੇ ਕਬੱਡੀ ਕੱਪ ਦੇ ਉੱਪਰ ਤਿੰਨ ਜੱਫੇ ਲਾਤੇ ਆ ਤੇ 2000 ਰੁਪਈਆ ਆਪਾਂ ਖਾਰੇ ਵਾਲੇ ਸੁੱਖੇ ਨੂੰ ਦੇਣਾ। ਸੁੱਖੇ ਨੇ ਲਗਾਤਾਰ ਤਿੰਨ ਜੱਫੇ ਲਾ ਕੇ ਬੱਲੇ ਬੱਲੇ ਕਰਵਾ ਦਿੱਤੀ ਆ ਖਾਰੇ ਵਾਲੇ ਸੁੱਖੇ ਨੇ ਅੱਜ ਦੇ ਮੇਲੇ ਦੇ ਉੱਪਰ। ਉਧਰ ਸਾਰੇ ਵੀਰਾਂ ਦਾ ਵਿਸ਼ੇਸ਼। ਅਗਲੀ ਰੇਡ ਤੇ ਬੋਲ ਮੇਰੇ ਸਾਥੀ ਕਮੈਂਟੇਟਰ ਦੇ। ਆ ਵੀ ਨੌਜਵਾਨਾਂ, ਕਿਹੜਾ ਵੀਰ ਆ ਜਿਹੜਾ ਆ ਚੋਬਰ ਵਾਲੀ ਬੋਲ ਬੋਲੂ ਖੇਡ ਮੈਦਾਨ ਵਿੱਚ? ਟੱਕਰ ਸਿਰੇ ਦੀ ਆ ਕਿ ਕੁੰਡੀਆਂ ਦੇ ਕੁੰਡੀਆਂ ਦੇ ਸਿੰਗ ਫਸਣੇ, ਕੋਈ ਨਿੱਤਰੂ ਵਣੇਵੇਂ ਖਾਣੀ, ਡਾਂਗ ਉੱਤੇ ਡੇਰਾ ਜੱਟ ਦਾ, ਇਸ ਗੱਲ ਦਾ ਝੂਠ ਨਾ ਜਾਣੀਂ। ਗੱਭਰੂ ਦੀ ਪਈ ਹੋਈ ਰੇਡ ਆ, ਚਾਰੇ ਜਾਫੀ ਤਿਆਰ ਨੇ, ਸੋਨੀ ਤਿਆਰ ਆ, ਨਾਲ ਦੋ ਗੁਰੂ ਦੇ ਖਾਲਸੇ ਆ। ਪਈ ਹੋਈ ਰੇਡ, ਬੱਲੇ ਬੱਲੇ, ਬੱਲੇ ਬੱਲੇ, ਬੱਲੇ ਬੱਲੇ ਹੋਣੀ ਮਿੱਤਰੋ, ਬੱਲੇ ਬੱਲੇ ਹੋਣੀ ਮਿੱਤਰੋ। ਮੇਲਾ ਅੱਜ ਰਾਜਾ ਸਾਂਸੀ ਏਅਰਪੋਰਟ ਤੇ ਚੱਲਦਾ, ਸ਼ੇਰੇ ਦੇ ਮੇਲੇ ਦੇ ਵੇਖ ਪਟਾਕੇ ਪੈਂਦੇ। ਲੈ ਵੀ ਠੱਠਾ ਸਾਹਿਬ, ਕਰੋ ਗੱਲ ਮੁੰਡੇ ਦੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਓ ਸਾਹਮਣੇ ਕਹਿੰਦੇ ਇਸ ਵੇਲੇ ਇਹ ਰਟੌਲ ਪਿੰਡ ਵਾਲਾ ਕਹਿੰਦੇ ਦਿਆਲ ਨੌਜਵਾਨ ਕਹਿੰਦੇ ਕਬੱਡੀ ਕਬੱਡੀ ਕਰਦਾ ਹੋਇਆ ਹੈ। ਸਾਹਮਣੇ ਕਹਿੰਦੇ ਚਾਰ ਜਾਫੀਆਂ ਦੇ ਅੱਗੇ ਵੱਲ ਵਧਿਆ ਹੋਇਆ ਹੈ। ਮੀਰਾਕੋਟ ਦੀ ਧਰਤੀ ਕਰਮਾਂ ਤੇ ਭਾਗਾਂ ਵਾਲੀ ਧਰਤੀ ਹੈ। ਸ਼ੇਰੇ ਵੀਰ ਨੂੰ ਬਹੁਤ ਵੱਡੀ ਮੁਬਾਰਕਬਾਦ ਹੈ, ਕਿਉਂਕਿ ਵੱਡਾ ਕੱਪ ਸਿਰੇ ਦਾ ਕੱਪ ਹੋ ਗਿਆ ਹੈ। ਦਿਲੋਂ ਦੁਆਵਾਂ ਨੇ, ਪ੍ਰਬੰਧਕਾਂ ਦਾ ਧੰਨਵਾਦ ਹੈ।
ਸਾਰੇ ਭਰਾ ਨੇ ਸਾਡੇ ਜਗਰਾਜ ਹੋਣੀਂ, ਮੀਰਾ ਕੋਟੀਏ ਸ਼ੇਰੇ ਹੋਣੀਂ, ਕਮਲ ਹੋਣੀਂ, ਸਰਦਾਰ ਗੁਰਦੀਪ ਸਿੰਘ ਸਰਪੰਚ ਸਾਹਿਬ ਅਦਲੀਵਾਲ ਪੁੱਜੇ ਹੋਏ ਆ ਤੇ ਸਾਡੇ ਗੁਰਮੀਤ ਸਿੰਘ ਜੀ ਵੜੈਚ, ਹੈਪੀ ਮੈਂਬਰ ਜੀ, ਮਨਜੀਤ ਸਿੰਘ ਜੀ ਅਦਲੀਵਾਲ, ਵੰਸ਼ਦੀਪ ਵੜੈਚ, ਤਰਲੋਕ ਵੜੈਚ ਹੋਣਾਂ ਦਾ, NRI ਵੀਰਾਂ ਦਾ ਵੱਡਾ ਯੋਗਦਾਨ ਆ, ਵੱਡਾ ਯੋਗਦਾਨ। ਨੰਬਰ ਰੇਡਰ ਦੇ ਵਾਸਤੇ ਜੁੜਦਾ ਹੋਇਆ ਕਿ ਸ਼ੇਰੇ ਬਾਈ ਦਾ, ਕਮਲ ਵੀਰ ਦਾ, ਮੀਰਾ ਕੋਟ ਪਿੰਡ ਬੋਲਦਾ ਤੇ ਖੇਡੀ ਹੋਈ ਕਬੱਡੀ ਬੋਲਦੀ, ਪਾਸਾ ਵੱਟ ਕੇ ਨਹੀਂ ਰਾਜਾ ਖਿੱਲ ਲੰਘਦਾ। SP ਸਾਹਿਬ, ਮਾਣ ਆ ਸਾਡੀ ਪੰਜਾਬ ਪੁਲਿਸ ਦਾ, ਜੀ ਆਇਆਂ ਨੂੰ। ਅੰਮ੍ਰਿਤਸਰ ਦੀ ਧਰਤੀ, ਗੁਰੂ ਰਾਮਦਾਸ ਦੀ ਨਗਰੀ ਆ, ਪਿਓ ਮਿਲ ਜੇ ਕਲਗੀਧਰ ਵਰਗਾ, ਜਿਹਨੂੰ ਸਾਹਿਬ ਕੌਰ ਜੀ ਮਾਂ ਮਿਲ ਜੇ, ਉਹਨੇ ਹੋਰ ਕੀ ਮੰਗਣਾ ਦੁਨੀਆ ਤੋਂ, ਜਿਹਨੂੰ ਸ੍ਰੀ ਅਨੰਦਪੁਰ ਸਾਹਿਬ ਜੀ ਥਾਂ ਮਿਲ ਜੇ। ਬਹੁਤ ਬਹੁਤ ਧੰਨਵਾਦ ਸਰਦਾਰ ਹਰਪਾਲ ਸਿੰਘ ਜੀ, ਸਾਡੇ SP ਸਾਹਿਬ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ। SSP ਸਾਹਿਬ ਪੁੱਜੇ ਹੋਏ ਨੇ। ਇੱਧਰ ਪਈ ਹੋਈ ਰੇਡ ਆ, ਓ ਬੱਲੇ ਬੱਲੇ, ਓ ਬੱਲੇ ਬੱਲੇ, ਹੁਣ ਵੱਜਦਾ ਬੰਦੇ 'ਚ ਬੰਦਾ, ਭੁੱਚਰਾਂ ਵਾਲਿਆ।
ਬੰਦੇ 'ਚ ਬੰਦਾ ਵੱਜਦਾ ਹੈ, ਪਲਟਾ ਪਲਟਾ ਸੁੱਟਦੇ ਪਤੰਦਰ। ਨੰਬਰ ਕਹਿੰਦੇ ਮੇਰੇ ਖਿਆਲ ਆਓ ਨੌਜਵਾਨ ਕਹਿੰਦੇ ਦਿਆਲ ਰਟੌਲ ਵਾਲੇ ਨੇ ਜੋੜ ਦਿੱਤਾ।
ਮੇਲਾ ਅੱਜ ਚਿੱਬ ਕੱਢ ਬੰਦਿਆਂ ਦਾ, ਛੇੜੋ ਕਹਾਣੀ ਛਿੰਦੇ, ਆ ਜਾ ਉੱਤੇ ਫੇਰ।
ਓਏ ਮੇਲਾ ਕਹਿੰਦੇ ਅੱਜ ਚਿੱਬ ਕੱਢ ਬੰਦਿਆਂ ਦਾ ਹੈ, ਕਿਉਂਕਿ ਮਾਝੇ ਵਾਲੇ ਕਹਿੰਦੇ ਮਾਪਿਆਂ ਨੇ ਜੰਮੇ ਹੀ ਤਸੱਲੀਆਂ ਕਰਾਉਣ ਦੇ ਲਈ ਹੈ, ਇਹ ਜੰਮੇ ਹੀ ਕਹਿੰਦੇ ਧੌਣਾਂ ਚੋਂ ਕਿੱਲੇ ਕੱਢਣ ਦੇ ਲਈ ਹੈ। ਆਓ ਸਾਹਮਣੇ ਕਹਿੰਦੇ ਦਿਆਲ ਰਟੌਲ ਵਾਲਾ ਇਸ ਵੇਲੇ ਕਬੱਡੀ ਪਾ ਕੇ ਹੱਸਦਾ, ਨੱਚਦਾ, ਟੱਪਦਾ ਨੰਬਰ ਕਹਿੰਦੇ ਆਪਣੀ ਟੀਮ ਲਈ ਜੋੜ ਗਿਆ ਹੈ।
ਸਰਦਾਰ ਹਰਪਾਲ ਸਿੰਘ ਜੀ ਸਾਡੇ SP ਸਾਹਿਬ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਕੀਤਾ ਜਾਣਾ। ਬਹੁਤ ਬਹੁਤ ਧੰਨਵਾਦ।
ਹਾਂ, ਛਿੰਦਾ ਸਾਡਾ ਵੀਰ ਆ ਭੁੱਚਰਾਂ ਵਾਲਾ, ਉਹ ਪਲੀਜ਼ ਮੇਰੇ ਨਾਲ ਰਾਬਤਾ ਕਾਇਮ ਕਰੇ, ਛਿੰਦਾ ਭੁੱਚਰਾਂ ਵਾਲਾ। ਉਧਰ ਪਵਿੱਤਰ ਵੜੈਚ ਯੂਕੇ ਤੇ ਵੰਸ਼ਦੀਪ ਬਾਈ ਵੱਲੋਂ ਵੱਡੇ ਮਾਣ ਸਨਮਾਨ ਕੀਤੇ ਜਾਣੇ ਆ, ਵੱਡੇ ਮਾਣ ਕੀਤੇ ਜਾਣੇ ਆ।